Ludhiana ਦਾ ਸਿਵਲ ਹਸਪਤਾਲ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣਿਆ ਹੈ। ਤੁਹਾਨੂੰ ਦੱਸਦੇ ਕਿ ਤੜਕਸਾਰ ਸਵੇਰੇ ਚਾਰ ਵਜੇ ਦੇ ਕਰੀਬ ਉਸ ਵੇਲੇ ਸਿਵਲ ਹਸਪਤਾਲ ਦੇ ਵਿੱਚ ਹੰਗਾਮਾ ਖੜਾ ਹੋ ਗਿਆ, ਜਦ ਇੱਕ ਡਾਕਟਰ ਕਲਾਸ ਚਾਰ ਮੁਲਾਜ਼ਮ ਦੇ ਨਾਲ ਭਿੜ ਜਾਂਦਾ ਹੈ। ਇਹਨਾਂ ਦੀ ਆਪਸੀ ਭਿੜੰਤ ਹੁੰਦੀ ਹੈ, ਜਿਸ ਤੋਂ ਬਾਅਦ ਦੋਵੇਂ ਜੋ ਨੇ ਇੱਕ ਦੂਸਰੇ ਨੂੰ ਕੁੱਟਦੇ ਹੋਏ ਵੀ ਨਜ਼ਰ ਆਉਂਦੇ ਨੇ, ਜਿਸ ਨੂੰ ਲੈ ਕੇ ਹੁਣ ਸਿਵਲ ਸਰਜਨ ਵੱਲੋਂ ਜੋ ਹੈ ਕਾਰਵਾਈ ਕੀਤੀ ਜਾਣੀ ਹੈ। ਤੁਹਾਨੂੰ ਦੱਸਦੀ ਹੈ ਕਿ ਤੜਕਸਾਰ ਸਵੇਰੇ ਚਾਰ ਵਜੇ ਇਹ ਮਾਮਲਾ ਵਾਪਰਿਆ। Ludhiana ਦੇ ਸਿਵਲ ਹਸਪਤਾਲ ਦੀ ਇਹ ਘਟਨਾ ਹੈ, ਜਿੱਥੇ ਕਿ ਇੱਕ ਡਾਕਟਰ ਕਲਾਸ ਚਾਰ ਮੁਲਾਜ਼ਮ ਦੇ ਨਾਲ ਲੜ ਪਿਆ ਅਤੇ ਜਿਸ ਤੋਂ ਬਾਅਦ ਕਿਤੇ ਨਾ ਕਿਤੇ ਪੂਰੇ ਦੇ ਪੂਰੇ ਸਿਵਲ ਹਸਪਤਾਲ ਦੇ ਵਿੱਚ ਹੀ ਹੰਗਾਮਾ ਖੜਾ ਹੋ ਗਿਆ ਅਤੇ ਇਸ ਪੂਰੇ ਮਾਮਲੇ ਨੂੰ ਦੇਖਦਿਆਂ ਹੋਇਆ ਸਿਵਲ ਸਰਜਨ ਨੇ ਕਾਰਵਾਈ ਕੀਤੀ ਹੈ ਅਤੇ ਡਾਕਟਰ ਅਤੇ ਕਲਾਸ ਚਾਰ ਮੁਲਾਜ਼ਮਾਂ ਦੀ ਲੜਾਈ ਨੂੰ ਸਿਵਲ ਸਰਜਨ ਵੱਲੋਂ ਕਮੇਟੀ ਗਠਨ ਕਰ ਦਿੱਤੀ ਗਈ ਹੈ ਅਤੇ ਚੌਵੀ ਘੰਟਿਆਂ ਵਿੱਚ ਰਿਪੋਰਟ ਦੇਣ ਲਈ ਕਿਹਾ ਗਿਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਐਸਐਮਓ ਵੱਲੋਂ ਜੋ ਹੈ ਬਿਆਨ ਸਾਂਝੇ ਕੀਤੇ ਗਏ ਨੇ ਅਤੇ ਉਹਨਾਂ ਨੇ ਜਾਣਕਾਰੀ ਜੋ ਕਿ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ।
ਇਹ ਸਵੇਰੇ ਸਾਢੇ ਚਾਰ ਵਜੇ ਜਦੋਂ ਲੜਾਈ ਹੋਈ ਹੈ ਤਾਂ ਉਸ ਵੇਲੇ ਹੀ ਮੇਰੇ ਨੋਟਿਸ ਵਿੱਚ ਆ ਗਿਆ ਸੀ ਕਿ ਕੁਛ ਜਿਹੜੇ ਹੈਗੇ ਐਮਰਜੈਂਸੀ ਮੈਡੀਕਲ ਅਫਸਰ ਤੇ ਉਹਨਾਂ ਦੇ ਨਾਲ ਦੋ ਕਲਾਸ ਫੋਰ ਤੇ ਕਿਸੇ ਆਈਸੀਯੂ ਦੇ ਸਟਾਫ ਨਾਲ ਇਹਨਾਂ ਦੀ ਲੜਾਈ ਹੋਈ ਹੈ। ਮਾਮਲਾ ਮੇਰੇ ਉਸ ਵੇਲੇ ਧਿਆਨ 'ਚ ਆ ਗਿਆ ਸੀ। ਸਾਢੇ ਅੱਠ ਵਜੇ ਅਸੀਂ ਜਿਹੜੇ ਹੈਗੇ ਆ ਉਸ 'ਤੇ ਤੁਰੰਤ ਐਕਸ਼ਨ ਲੈਂਦੇ ਹੋਏ ਇਹਦੇ ਬਾਰੇ ਸਿਵਲ ਸਰਜਨ ਮੈਡਮ ਨੂੰ ਸੂਚਿਤ ਕਰ ਦਿੱਤਾ ਸੀ ਔਰ ਉਹਨਾਂ ਵੱਲੋਂ ਜਿਹੜੀ ਹੈਗੀ ਆ ਤਕਰੀਬਨ ਸਾਢੇ ਨੌ ਵਜੇ ਜਿਹੜੀ ਹੈਗੀ ਆ ਕਮੇਟੀ ਵੀ ਬਣ ਗਈ ਔਰ ਕਮੇਟੀ ਨੂੰ ਵਿਦਇਨ ਟਵੰਟੀ ਫੋਰ ਆਵਰਸ ਜਿਹੜਾ ਹੈ ਰਿਪੋਰਟ ਦੇਣ ਲਈ ਕਿਹਾ ਹੈ। ਜਿਵੇਂ ਹੀ ਆਂਦਾ ਹੈ, ਇਹਦੇ ਵਿੱਚ ਜਿਹੜਾ ਵੀ ਦੋਸ਼ੀ ਪਾਇਆ ਗਿਆ, ਚਾਹੇ ਉਹ ਡਾਕਟਰ ਹੋਵੇ, ਚਾਹੇ ਕਲਾਸ ਫੋਰ ਹੋਵੇ, ਚਾਹੇ ਜਿਹੜਾ ਵੀ ਬੰਦਾ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਕਲਾਸ ਫੋਰ ਕਿਹੜੇ ਕਿਹੜੇ ਸੀਗੇ?
ਕਲਾਸ ਫੋਰ ਜਿਹੜਾ ਹੈ ਇੱਕ ਹਰਮਨ ਹੈ, ਇੱਕ ਰੋਬਿਨ ਹੈ ਤੇ ਡਾਕਟਰ ਹਰਪ੍ਰੀਤ ਗਿੱਲ ਹੈ ਐਂਡ ਦੋ ਜਿਹੜੇ ਮਲਟੀਟਾਸਕ ਵਰਕਰ ਨੇ ਨਵੇਂ ਆਈਸੀਯੂ ਵਿੱਚ ਪਾਏ।
ਤੇ ਜਿਹੜੇ ਇਹ ਦੋ ਕਲਾਸ ਫੋਰ ਸੀ, ਉਹਨਾਂ ਦੀ ਨਾਈਟ ਡਿਊਟੀ ਸੀ?
ਜਿਹੜੇ ਦੋ ਕਲਾਸ ਫੋਰ ਸੀ ਉਹਨਾਂ ਚੋਂ ਜਿਹੜਾ ਹੈ ਹਰਮਨ ਦੀ ਨਾਈਟ ਡਿਊਟੀ ਨਹੀਂ ਸੀ ਹੈਗੀ। ਉਸ ਅਸੀਂ ਸਾਰੇ ਐਂਗਲ ਵਾਚ ਕਰ ਰਹੇ ਹਾਂ ਜੀ। ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਵਿਦਇਨ ਟਵੰਟੀ ਫੋਰ ਆਵਰਸ ਤੁਸੀਂ ਦੇਖੋਗੇ ਕਿ ਅੱਜ ਸ਼ਾਮ ਤੱਕ ਜਾਂ ਮੰਡੇ ਤੱਕ ਜਿਹੜਾ ਇਹਨਾਂ ਤੇ ਐਕਸ਼ਨ ਹੋ ਜਾਏਗਾ ਐਂਡ ਜੋ ਵੀ ਲੈਣਾ ਸਖਤ ਤੋਂ ਸਖਤ ਐਕਸ਼ਨ ਜਿਹੜਾ।
ਕੋਈ ਇੰਜਰਡ ਹੋਇਆ ਜੀ ਬੰਦੇ ਵਿੱਚ?
ਨਹੀਂ, ਉਹ ਕਿਸੇ ਨੇ ਐਮ ਐਲ ਆਰ ਨਹੀਂ ਕਟਵਾਈ ਹੈਗੀ ਕਿ ਹਸਪੀਟਲ ਨਹੀਂ, ਕੋਈ ਸੀਸੀਟੀਵੀ ਫੁਟੇਜ ਉੱਤੇ ਡਿਪਾਰਟਮੈਂਟਲ ਇਨਕੁਆਇਰੀ ਜਿਹੜੀ ਹੈ ਜੀ ਉਹ ਚੱਲ ਰਹੀ ਹੈਗੀ ਹੈ ਔਰ ਉਹਦੇ ਵਿੱਚ ਜਿਹੜਾ ਹੈਗਾ ਕੋਈ ਵੀ ਹਾਈਡ ਨਹੀਂ ਕੀਤੀ ਜਾਏਗੀ।
ਕੋਈ ਸੀਸੀ ਸਰ, ਰੋਬਿਨ ਦੇ ਸਰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਕੋਈ ਕਹਿੰਦੇ ਭਗੌੜੇ ਦੇ ਚੰਡੀਗੜ੍ਹ ਦੇ ਵਿੱਚ ਵੀ, ਤੇ ਇਨਵੈਸਟੀਗੇਸ਼ਨ ਕਰਕੇ ਨਹੀਂ ਰੱਖਿਆ ਗਿਆ ਸੀਗਾ?
ਦੇਖੋ, ਰੋਬਿਨ ਤੇ ਜਿਹੜੇ ਪਹਿਲਾਂ ਮਾਮਲੇ ਦਰਜ ਆ ਮੇਰੇ ਆਉਣ ਤੋਂ ਮਤਲਬ ਪਹਿਲਾਂ ਦੇ ਹੈਗੇ ਆ, ਠੀਕ ਹੈ। ਬਾਕੀ ਮੈਂ ਤੁਹਾਨੂੰ ਇਹ ਚੀਜ਼ ਬਾਰ-ਬਾਰ ਕਹਿ ਰਿਹਾ ਕਿ ਜੇ ਹੁਣ ਵੀ ਦੋਸ਼ੀ ਪਾਇਆ ਗਿਆ ਤੇ ਅੱਜ ਤੋਂ ਬਾਅਦ ਉਹ ਦੁਬਾਰਾ ਇੱਥੇ ਨਹੀਂ ਵੜੇਗਾ।